ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਮਸ਼ੀਨਰੀਆਂ ਤੁਸੀਂ ਬਹੁਤ ਸਾਰੀਆਂ ਦੇਖੋਗੇ ਤੁਹਾਡੇ ਸ਼ਹਿਰ, ਤੁਹਾਡੇ ਪਿੰਡ, ਤੁਹਾਡੇ ਇਲਾਕੇ ਦੀਆਂ, ਤੇ ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਕੋਠੀ, ਘਰ, ਮਕਾਨ ਹੈਗਾ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਜੀਪ ਹੈ, ਥਾਰ ਗੱਡੀ ਹੈ, ਕੁਝ ਵੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ, ਸਵਿਫਟ ਡਿਜ਼ਾਇਰ L D I, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ। ਦੋ ਲੱਖ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਮਾਲਕ ਦਾ ਏਰੀਆ ਕਪੂਰਥਲਾ ਹੈ, ਨਵੇਂ ਟਾਇਰਾਂ 'ਚ ਗੱਡੀ ਹੈ। ਦੋ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦੀ ਹਾਲਤ ਤੁਸੀਂ ਦੇਖੋ, ਅੰਦਰੋਂ ਵਧੀਆ ਪਈ ਹੈ ਤੇ ਲਾਈਟਿੰਗ ਲੂਟਿੰਗ ਪੂਰੀ ਲਾਈ ਹੋਈ ਹੈ ਮਾਲਕ ਨੇ ਅੰਦਰ ਤੇ ਕੰਡੀਸ਼ਨ ਠੀਕ ਹੈ। ਬਾਕੀ ਬਾਹਰੋਂ ਤੁਸੀਂ ਦੇਖ ਲਓ ਤੇ ਟਾਇਰ ਆਪਾਂ ਨੂੰ ਨਵੇਂ ਬਿਲਕੁਲ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਇਕਿਆਸੀ ਚਾਰ ਸੌ ਅਠਾਹਠ ਸੈਂਤੀ ਚਾਰ ਸੌ ਉੱਨੀ। ਸੈਕਿੰਡ ਗੱਡੀ ਆਪਣੇ ਕੋਲੇ ਸਕੋਡਾ ਫੇਵੀਆ ਪਹੁੰਚੀ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਦੂਜੇ ਨਾਮ ਹੈ ਗੱਡੀ ਤੇ ਰੇਟ ਮਾਲਕ ਨੇ ਪਚੱਤਰ ਹਜ਼ਾਰ ਰੁਪਏ ਆਪਣੇ ਕੋਲੇ ਲਾ ਕੇ ਭੇਜੇਗਾ। ਬਠਿੰਡੇ ਖੜੀ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਜੀ ਚਲਾ ਕੇ ਦੇਖ ਸਕਦੇ ਹੋ। ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਗੱਡੀ ਵਧੀਆ, ਦਸ ਮਾਡਲ ਹੈ, ਪਰ ਕੰਡੀਸ਼ਨ ਠੀਕ ਪਈ ਹੈ, ਚਲਾਉਣ 'ਚ ਕੋਈ ਨੁਕਸ ਨਹੀਂ, ਵਧੀਆ ਚੱਲਦੀ ਆ ਘਿਓ ਵਾਂਗੂ ਮਾਲਕ ਨੇ ਦੱਸਿਆ। ਬਾਕੀ ਇੰਜਣ ਗੇਅਰ 'ਚ ਕੋਈ ਕਮੀ ਨਹੀਂ, ਨਾ ਕੋਈ ਆਵਾਜ਼ ਆਉਂਦੀ ਹੈ ਕਿਸੇ ਤਰ੍ਹਾਂ ਦੀ, ਬਿਲਕੁਲ ਸਾਇਲੈਂਟ ਇੰਜਣ ਹੈਗਾ ਤੇ ਟਾਇਰ ਵੀ ਠੀਕ ਹੈ। ਬਾਕੀ ਬਠਿੰਡੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਪਚੱਤਰ ਹਜ਼ਾਰ ਰੁਪਇਆ ਮੁੱਲ ਮਾਲਕ ਨੇ ਲਾ ਕੇ ਆਪਣੇ ਕੋਲੇ ਭੇਜਿਆਗਾ। ਬਾਕੀ ਕਹਿੰਦੇ ਸੀਗੇ ਨੀਚੇ ਉੱਪਰ ਕਰ ਲਾਂਗੇ ਬਹਿ ਕੇ, ਟੈਨਸ਼ਨ ਨਾ ਲਿਆ ਕਰੋ। ਤੇ ਅਠਾਨਵੇਂ ਸੱਤ ਸੌ ਉਨੱਤੀ ਛਿਆਲੀ ਅੱਠ ਸੌ ਚੌਂਹਠ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈਗੀ। ਹੁਣ ਤੁਸੀਂ ਦੇਖੋ ਜੀ, ਤੀਸਰੀ ਆਲਟੋ K ten ਆਪਣੇ ਕੋਲੇ ਮਾਲਕ ਨੇ ਭੇਜੀ ਹੈ ਗੱਡੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਗੱਡੀ ਸੈਕਿੰਡ ਓਨਰ ਹੈ ਜੀ। ਗੱਡੀ ਦਾ ਮੁੱਲ ਮਾਲਕ ਨੇ ਇੱਕ ਲੱਖ ਸੱਠ ਹਜ਼ਾਰ ਕਿਹਾ ਹੈਗਾ। ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਮਾਨਸਾ ਏਰੀਆ 'ਚੋਂ, ਮਾਨਸਾ ਦੇ ਨੇੜੇ ਤੇੜੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਤਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਗੱਡੀ ਕੁੱਲ ਸੱਤਰ ਹਜ਼ਾਰ ਚੱਲੀ ਹੋਈ ਹੈ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਬਾਕੀ ਗੱਡੀ ਮਾਨਸਾ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਇੱਕ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ, ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ ਹੈਗਾ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ ਚੁਰਾਸੀ ਦੋ ਸੌ ਅਠੱਤਰ ਉਨੱਤੀ ਅੱਠ ਸੌ ਅਠੱਤਰ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ।
ਹੁਣ ਤੁਸੀਂ ਇੱਕ ਸਫਾਰੀ ਗੱਡੀ ਦੇਖੋ ਜੀ। ਸਫਾਰੀ ਡੀਜ਼ਲ ਤੇ ਗੱਡੀ ਹੈ ਤੇ ਮਾਡਲ ਦੋ ਹਜ਼ਾਰ ਦਸ ਹੈ, ਦਸ ਮਾਡਲ ਹੈ। ਤੇ ਗੱਡੀ ਦਾ ਤੁਸੀਂ ਰੰਗ ਦੇਖੋ ਜੀ, ਰੰਗ ਬਹੁਤ ਚੰਗਾ ਆਪਾਂ ਨੂੰ ਮਿਲ ਜੂਗਾ ਤੇ ਕੰਡੀਸ਼ਨ ਆਲ ਓਕੇ ਮਿਲ ਜੂਗੀ। ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ ਸਫਾਰੀ, ਆਪਣੇ ਕੋਲੇ ਖਨੌਰੀ ਏਰੀਆ ਚੋਂ ਪਹੁੰਚੀ ਹੈ। ਕਿਸੇ ਨੂੰ ਪਸੰਦ ਆਉਂਦੀ ਆ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਖਨੌਰੀ ਦੇ ਨੇੜੇ ਤੇੜੇ ਸ਼ਹਿਰਾਂ ਚੋਂ, ਪਿੰਡਾਂ ਚੋਂ ਤਾਂ ਲੈ ਕੇ ਪਹੁੰਚੇ। ਡਿਸਟ੍ਰਿਕਟ ਵੀ ਤੁਹਾਨੂੰ ਮੈਂ ਦੱਸ ਦੇਣਾ, ਇਹਨਾਂ ਨੂੰ ਡਿਸਟ੍ਰਿਕਟ ਸੰਗਰੂਰ ਲੱਗਦੀ ਹੈ, ਜ਼ਿਲ੍ਹਾ ਸੰਗਰੂਰ ਆ ਤੇ ਏਰੀਆ ਇਹਨਾਂ ਦਾ ਖਨੌਰੀ ਹੈ। ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਰੇਟ ਉੱਪਰ ਥੱਲੇ ਕਰ ਲਾਂਗੇ। ਇੱਕ ਵਾਰੀ ਮਾਲਕ ਕਹਿੰਦੇ ਵੀ ਸਾਡੀ ਡਿਮਾਂਡ ਹੈ ਇੱਕ ਪਝੱਤਰ, ਲੈਸ ਵੈਸ ਹੋ ਜਾਊਗਾ। ਤੇ ਮਾਲਕ ਨੇ ਕਿਹਾ ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਫੋਨ ਕਦੋਂ ਮਰਜ਼ੀ ਕਰ ਸਕਦੇ ਹੋ। ਨੰਬਰ ਮਾਲਕ ਦਾ ਅਠਾਸੀ ਇੱਕ ਸੌ ਅਠਾਈ ਉਨਾਨਵੇਂ ਇੱਕ ਸੌ ਚੌਵੀ ਮਾਲਕ ਦਾ ਡਾਇਰੈਕਟ ਨੰਬਰ ਹੈ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਜੈਨ ਗੱਡੀ ਲੈ ਕੇ ਪਹੁੰਚੇ ਹਾਂ ਜੀ। ਪੈਟਰੋਲ ਤੇ ਗੱਡੀ ਹੈ ਤੇ ਗੱਡੀ ਦਾ ਮਾਡਲ ਹੈ ਦੋ ਹਜ਼ਾਰ ਚਾਰ ਤੇ ਦੋ ਹਜ਼ਾਰ ਪੱਚੀ ਤੱਕ ਆਪਾਂ ਨੂੰ ਪਾਸਿੰਗ ਰੀਨਿਊ ਮਿਲ ਜੂਗੀ। ਪੰਜਾਬ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ ਤੇ ਮਾਲਕ ਨੇ ਕਿਹਾ ਸਾਰੀ ਗੱਡੀ ਜੈਨੂਅਨ ਹੈ। ਰੰਗ ਕਿੱਥੋਂ ਮਰਜ਼ੀ ਚੈੱਕ ਕਰਵਾ ਲਿਓ। ਮਾਲਕ ਕਹਿੰਦੇ ਆ ਵੀ ਸਾਰਾ ਕੁਝ ਜੈਨੂਅਨ ਹੈ, ਜਿੰਨੇ ਪਾਰਟ ਨੇ ਸਾਰੇ ਜੈਨੂਅਨ ਨੇ, ਸ਼ੀਸ਼ੇ ਨਾਲ ਦੇ ਆ ਤੇ ਕੋਈ ਨੁਕਸ ਨਹੀਂ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਗੱਡੀ ਖੜੀ ਹੈ ਜਗਰਾਉਂ ਏਰੀਆ 'ਚ ਤੇ ਮਾਲਕ ਵੀਰ ਨੇ ਬਹੁਤ ਸੰਭਾਲ ਕੇ ਗੱਡੀ ਰੱਖੀ ਹੋਈ ਹੈ, ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ ਜੀ। ਬਾਕੀ ਮਾਲਕ ਨੇ ਦੱਸਿਆ ਵੀ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਅਸੀਂ ਬੈਠੇ ਹਾਂ। ਇੱਕ ਦਸ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਮਾਲਕ ਦੇ ਕਹਿਣ ਅਨੁਸਾਰ ਮਾਲਕ ਕਹਿੰਦੇ ਆ ਵੀ ਰੇਟ ਉੱਪਰ ਨੀਚੇ ਕਰ ਲਾਂਗੇ ਤੇ ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ। ਮਾਲਕ ਨੇ ਸਿੱਧਾ ਸਿੱਧਾ ਕਿਹਾ ਵੀ ਇੰਜਣ ਗੇਅਰ ਤੋਂ ਲੈ ਕੇ ਬਾਡੀ ਲਾਈਨ, ਸ਼ੀਸ਼ੇ ਵਗੈਰਾ ਕਿਸੇ ਪਾਸੋਂ ਕੋਈ ਨੁਕਸ ਨਹੀਂ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਡੈਮੇਜ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਪੂਰੀ ਟੌਪ ਕਲਾਸ ਮਿਲ ਜਾਊਗੀ ਤੇ ਸਾਰੇ ਫੰਕਸ਼ਨ ਜਿੰਨੇ ਵੀ ਹੁੰਦੇ ਆ ਸਾਰੇ ਚਾਲੂ ਹਾਲਤ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਅਠਾਨਵੇਂ ਇੱਕ ਸੌ ਪਚਵੰਜਾ ਤਿੰਨ ਜ਼ੀਰੋ ਚੌਂਤੀ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਤੁਸੀਂ ਗੱਡੀ ਆਹ ਖਰੀਦਣਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਮਸ਼ੀਨਰੀਆਂ ਤੁਸੀਂ ਦੇਖ ਹੀ ਰਹੇ ਹੋ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਹਰ ਰੋਜ਼ ਆਪਾਂ ਮਸ਼ੀਨਰੀਆਂ, ਗੱਡੀਆਂ, ਮੋਟਰਸਾਈਕਲ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਹਰ ਏਰੀਆ 'ਚੋਂ ਮਸ਼ੀਨਰੀਆਂ ਆਈਆਂ ਪਈਆਂ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਕਿਹੜੀ ਮਸ਼ੀਨਰੀ ਚਾਹੀਦੀ ਆ ਤੁਸੀਂ ਕਮੈਂਟ ਕਰ ਸਕਦੇ ਹੋ। ਜਿਵੇਂ ਤੁਸੀਂ ਕਮੈਂਟ ਕਰੋਗੇ ਆਪਾਂ ਲੈ ਕੇ ਪਹੁੰਚ ਜਾਂਗੇ ਤੇ ਮੈਂ ਕਮੈਂਟ ਹਰ ਰੋਜ਼ ਚੈੱਕ ਕਰਦਾ ਹੁੰਦਾ ਜੀ। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ, ਜਦੋਂ ਕੋਈ ਵੀ ਗੱਡੀ ਮਸ਼ੀਨਰੀ ਤੁਸੀਂ ਭੇਜਦੇ ਹੋ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ, ਕਿਉਂਕਿ ਰੇਟ ਸਹੀ ਹੋਊਗਾ ਤਾਂ ਮਸ਼ੀਨਰੀ ਜਲਦੀ ਸੇਲ ਹੋ ਜੂਗੀ। ਬਾਕੀ ਵੀਡੀਓ ਦੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਜਰੂਰ ਕਲਿੱਕ ਕਰੋ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਲਾਈਕ ਕਰਦਾ ਕਰੋ। ਜਿੰਨੇ ਤੁਸੀਂ ਆਏ ਹੋ ਆਪਣੇ ਚੈਨਲ ਤੇ ਪਹਿਲੀ ਵਾਰ ਪਹੁੰਚੇ ਹੋ, ਖਾਸ ਕਰਕੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ, ਤੁਹਾਡਾ ਵੀ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲਬਾਤ ਫਿਰ ਤੋਂ ਕਰਦੇ ਹਾਂ। ਮਸ਼ੀਨਰੀਆਂ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਹੋਰ ਜੀ, ਆਪਣੇ ਚੈਨਲ ਦਾ WhatsApp number note ਕਰ ਲਿਆ ਕਰੋ ਤੁਸੀਂ ਸਾਰੇ। ਜੇ ਤੁਸੀਂ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ ਚੋਂ, ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ ਫ੍ਰੀ ਦੇ ਵਿੱਚ। ਉੱਪਰ ਆਪਣਾ ਵਾਰ-ਵਾਰ ਨੰਬਰ ਚੱਲਦੇ ਰਹਿੰਦੇ ਜੀ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਆਲਟੋ ਐਲ ਐਕਸ ਗੱਡੀ ਦੀ। ਦੋ ਹਜ਼ਾਰ ਨੌ ਮਾਡਲ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਗੱਡੀ, ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਅੱਸੀ ਹਜ਼ਾਰ ਰੁਪਇਆ ਮੰਗਿਆ ਮਾਲਕ ਨੇ, ਬਾਕੀ ਮੌਕੇ ਤੇ ਹੋ ਚੁੱਕਾ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ। ਹੁਣ ਤੁਸੀਂ ਇੱਕ ਸੈਂਟਰੋ ਗੱਡੀ ਦੇਖ ਲਓ ਜੀ, ਪਹਿਲਾਂ ਵੀ ਤੁਸੀਂ ਸ਼ਾਇਦ ਤੁਸੀਂ ਦੇਖੀ ਹੋਊਗੀ। ਤੇ ਇਹਨਾਂ ਨੇ ਸੇਲ ਕਰਨੀ ਹੈ ਜਲਦੀ ਜੀ। ਰੇਟ ਵੀ ਬਹੁਤ ਇਹਨਾਂ ਨੇ ਵਧੀਆ ਲਾ ਕੇ ਆਪਣੇ ਕੋਲੇ ਭੇਜਿਆ ਹੋਇਆ। ਰੇਟ ਮਾਲਕ ਨੇ ਲਾਇਆ ਪੰਤਾਲੀ ਹਜ਼ਾਰ ਰੁਪਇਆ। ਐਨ ਓ ਸੀ ਅੰਮ੍ਰਿਤਸਰ ਦੀ ਆਪਾਂ ਨੂੰ ਮਿਲ ਜੂਗੀ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਨੰਬਰ ਮਾਲਕ ਦਾ ਸਕਰੀਨ ਤੇ ਹੈ ਜੀ। ਬਾਕੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਐਡ ਭੇਜਣ ਲਈ ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੇ ਮਾਲਕ ਦਾ ਨੰਬਰ ਵੀ ਤੁਹਾਨੂੰ ਮਿਲ ਗਿਆ ਹੋਊਗਾ। ਤੇ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ।